ਦੇਖੋ, ਪਹਿਲਾਂ ਹੀ Chinador ਤਾਂ ਬੈਨ ਹੈ। ਦੇਖੋ, ਆਪਾਂ ਨਾ ਇਹ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ ਪੰਦਰਾਂ ਸਾਲ ਦਾ ਸਮਰਾਲੇ ਦੇ ਨੇੜੇ, ਹਨਾ। ਆ ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ, ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ, ਕਿਹਤੇ ਕਰਾਂਗੇ, ਆਪਦਿਆਂ 'ਤੇ ਕਰਾਂਗੇ, ਹੈ ਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ 'ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਮਾਨ ਸਾਹਿਬ, ਹੁਸ਼ਿਆਰਪੁਰ ਪੁਲਿਸ ਵੱਲੋਂ ਵਧੀਆ ਕੰਮ ਕੀਤਾ ਗਿਆ, ਚਾਰ ਅਕਿਊਜ਼ਡ ਫੜੇ ਗਏ ਆ ਜਿਨ੍ਹਾਂ ਕੋਲ ਆਰਡੀਐਕਸ ਪਕੜਿਆ ਗਿਆ।
ਸਰ, ਫੜਿਆ ਜਾਂਦਾ ਉਹਦੀ ਸ਼ਾਮ ਤੱਕ ਜ਼ਮਾਨਤ ਹੋ।
ਜੀ ਦੇਖੋ, ਇਹਦਾ ਹਰ ਰੋਜ਼ ਦਾ ਸਾਡਾ ਕੰਮ, ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ, ਐਂਟੀ ਡਰੋਨ ਸਿਸਟਮ ਅਸੀਂ ਲਾਇਆ, ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਪੰਜਾਬ ਸਰਕਾਰ ਦੇ ਖਰਚੇ 'ਤੇ ਲਾਇਆ, ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ, ਹਥਿਆਰ ਵੀ ਆਉਂਦੇ ਆ, ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ, ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ, ਤਿੰਨੋਂ ਚਾਰੇ ਇਕੱਠੇ, ਗੈਂਗਸਟਰ, ਸਮਗਲਰ ਸਾਰੇ ਇਕੱਠੇ ਹੋ ਗਏ। ਤੋ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚ ਆਉਂਦਾ ਸੀ, ਇਮੀਡੀਏਟਲੀ ਉਹਨੂੰ ਉਹ 'ਤੇ ਐਕਸ਼ਨ ਲੈਂਦੇ ਹਾਂ। ਤੇ ਇੱਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ, ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ।
ਮਾਨ ਸਾਹਿਬ, ਬਹੁਤ ਸਾਰਾ ਸ- ਜਿਹੜਾ ਸਿਸਟਮ ਤੁਹਾਡਾ ਨਾ, ਉਹ ਇਸ ਗੱਲ ਲਈ ਚਿੰਤਾ ਤੋਂ ਰਹਿ, ਇੱਕ ਤਾਂ ਮੁਲਾਜ਼ਮ ਤੇ ਇੱਕ ਪੈਨਸ਼ਨਰ, ਜਿਨ੍ਹਾਂ ਨੂੰ ਸੋਲਾਂ ਪਰਸੈਂਟ ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੇ। ਇਹਦੇ ਬਾਰੇ ਕੋਈ?
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ, ਠੀਕ ਹੈ ਨਾ, ਤੇ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਵੀ ਵਿਚਾਰ ਚੱਲ ਰਿਹਾ, ਆਉਣ ਵਾਲੇ ਬਜਟ 'ਚ ਕਿਸ ਤਰ੍ਹਾਂ ਕਰਨਾ। ਪਰ ਹਾਂ, ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ ਦਸ ਲੱਖ ਦੇ ਕਾਰਡ ਦੇ ਧਾਰਕ ਹੋਣਗੇ, ਉਹ ਵੀ ਐਲੀਜੀਬਲ ਨੇ। ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ, ਚਾਹੇ ਤੁਸੀਂ ਪੈਨਸ਼ਨਰ ਹੋ, ਤੁਸੀਂ ਦਸ ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਵੀ ਬਣੂਗਾ। ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ, ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲਿਆ ਕਿਸੇ ਨੇ, ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘੱਟ ਜਾਣ ਲੋਕ। ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹ 'ਚ ਪੰਜਾਬ ਦਾ ਇੱਕ ਘਰ ਵੀ ਨਹੀਂ ਆਉਂਦਾ ਜੀ, ਕਿਉਂਕਿ ਉਹ ਕਹਿੰਦੇ ਪੱਕੀ ਇੱਟ ਨਹੀਂ ਚਾਹੀਦੀ ਪੰਜਾਬ 'ਚ ਕੋਈ ਪੱਕੀ ਇੱਟ। ਅੱਛਾ, ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ, ਟੇਬਲ ਫੈਨ, ਪੰਜਾਬ 'ਚ ਕਿਹੜਾ ਘਰ ਹੋਊ ਜਿੱਥੇ ਪੱਖਾ ਨਹੀਂ? ਸਾਈਕਲ ਹੈ ਤੁਹਾਡੇ ਤਾਂ ਘਰੇ ਤਾਂ ਸਾਈਕਲ ਖੜਾ ਜੀ। ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲ੍ਹੇ ਦੇਤੇ, ਹੈ ਨਾ, ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ 'ਚ ਵੀ ਤੁਹਾਡੇ ਕੋਲ ਗੈਸੀ ਚੁੱਲ੍ਹਾ ਨਹੀਂ ਹੋਣਾ ਚਾਹੀਦਾ।
ਹੁਣ ਇੱਕ ਸਕੀਮ 'ਚ ਤੁਸੀਂ ਉਹੀ ਚੀਜ਼ ਦੇਤੀ, ਦੂਜੀ ਸਕੀਮ 'ਚ ਉਹੀ ਚੀਜ਼ ਬੈਨ ਕਰਤੀ, ਤੇ ਉਹ ਲੋਕ ਕਹਿੰਦੇ ਕਿਹੜੀ ਸਕੀਮ ਚੁਣੀ ਹੈ ਯਾਰ ਅਸੀਂ। ਸੋ ਜੇ ਦੇਣਾ ਸਭ ਕੁਝ, ਜੇ ਬਿਜਲੀ ਦਾ ਅਸੀਂ ਸਾਰਾ ਸਾਰਿਆਂ ਵਾਸਤੇ ਕੀਤਾ, ਛੇ ਸੌ ਯੂਨਿਟ ਤੋਂ ਤੁਹਾਡਾ ਮੀਟਰ ਜਿਹੜਾ ਥੱਲੇ ਹੋਣਾ ਚਾਹੀਦਾ। ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ, ਤੁਸੀਂ ਉਸ ਹਿਸਾਬ ਨਾਲ ਏਸੀ ਚਲਾ ਲਓ ਕਿ ਛੇ ਸੌ ਯੂਨਿਟ ਤੋਂ ਨਾ ਵਧੇ, ਚਾਹੇ ਤੁਹਾਡੇ ਕੋਲ ਦੋ ਬੱਲਬ ਨੇ, ਸਾਰਿਆਂ ਦਾ ਮਾਫ ਹੈ। ਇਹ 'ਚ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ। ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ। ਫਿਰ ਉਸੇ ਘਰ 'ਚ ਜੇ ਆਪਾਂ ਕਿਲੋ ਵਾਟ ਦੀ ਸ਼ਰਤ ਲਾ ਦਿੰਦੇ, ਫਿਰ ਉਸੇ ਘਰ 'ਚ ਦੋ ਮੀਟਰ ਲੱਗਦੇ। ਫਿਰ ਮਾਤਾ ਜੀ ਦੇ ਨਾਂ ਤੇ ਲਵਾ ਲੈਂਦੇ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ, ਹੁੰਦੀ ਬੇਬੇ ਨਾਲ ਹੀ ਹੈ, ਹਨਾ, ਬੇਬੇ ਨੂੰ ਕਿਲੋ ਵਾਟ ਤੇ ਕਰ ਦਿੰਦੇ, ਬੇਬੇ ਭਾਈ ਦੋ ਕਿਲੋ ਵਾਟ ਤੇ ਬੇਬੇ ਹੋ ਗਈ, ਹਨਾ। ਇਹ ਕਾਹਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਦੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ? ਜੇ ਦੇਣਾ ਹੈ, ਸਕੀਮ ਦੇਣੀ ਹੈ, ਤਾਂ ਉਸ ਹਿਸਾਬ ਨਾਲ ਬਜਟ ਬਣਾ ਕੇ ਸਾਰਿਆਂ ਨੂੰ ਦਿਓ, ਸੋ ਸਭ ਨੂੰ ਮਿਲੂਗਾ ਜੀ।
ਮਾਨ ਸਾਹਿਬ, ਮਾਨ ਸਾਹਿਬ।